police ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। 8 ਘਰਾਂ ਨੂੰ ਅੱਗ ਲਗਾਉਣ ਵਾਲੇ 6 ਮੁਲਜ਼ਮ police ਨੇ ਕਾਬੂ ਕੀਤੇ ਨੇ। ਦਰਅਸਲ ਪਿੰਡ ਦਾਨ ਸਿੰਘ ਵਾਲਾ 'ਚ ਇਹਨਾਂ ਮੁਲਜ਼ਮਾਂ ਦੇ ਵੱਲੋਂ ਤਮਾਮ ਘਰਾਂ ਨੂੰ ਅੱਗ ਲਗਾਈ ਗਈ ਸੀ। ਇਲਜ਼ਾਮਾਂ ਦੇ ਮੁਤਾਬਿਕ ਚਿੱਟਾ ਵੇਚਣ ਤੋਂ ਰੋਕਣ ਤੇ ਇਹਨਾਂ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਕਈ ਘਰਾਂ ਨੂੰ ਇਹਨਾਂ ਦੇ ਵੱਲੋਂ ਅੱਗ ਹੀ ਲਗਾ ਦਿੱਤੀ ਗਈ। ਪੈਟਰੋਲ ਬੰਬ ਬਣਾ ਕੇ ਘਰਾਂ ਤੇ ਹਮਲਾ ਇਹਨਾਂ ਮੁਲਜ਼ਮਾਂ ਨੇ ਕੀਤਾ ਸੀ। ਤਮਾਮ ਤਸਵੀਰਾਂ, ਇੱਕ ਤਸਵੀਰਾਂ ਕਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ ਤਮਾਮ ਘਰਾਂ 'ਚ ਅੱਗ ਲਗਾਈ ਗਈ, ਜੋ ਘਰ ਦਾ ਸਾਰਾ ਸਮਾਨ ਸੀ ਸੜ ਕੇ ਸੁਆਹ ਹੋ ਗਿਆ। ਪੈਟਰੋਲ ਪੰਪ ਬਣਾ ਕੇ ਇਹਨਾਂ ਨੇ ਤਮਾਮ ਘਰਾਂ ਤੇ ਹਮਲਾ ਕੀਤਾ ਸੀ। ਦੂਸਰੀ ਤਸਵੀਰ ਹੈ, police ਮੁਲਾਜ਼ਮ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਇਸ ਸਭ ਦੇ ਚਲਦੇ ਆ 6 ਮੁਲਜ਼ਮ ਨੇ ਜਿਨ੍ਹਾਂ ਨੂੰ police ਨੇ ਕਾਬੂ ਕੀਤਾ।
ਤੇ 9/1/25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਦੇ ਬਿਆਨ ਤੇ FIR number 3 ਦਰਜ ਕੀਤੀ ਸੀ 10/1/25 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ। 7 ਦੋਸ਼ੀ ਉਹਨਾਂ ਨੇ FIR ਦੇ ਵਿੱਚ ਨਾਮਜ਼ਦ ਕਰਾਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ, ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦੌਰਾਨੇ ਤਫਤੀਸ਼ 4 ਮੁਲਜ਼ਮ ਹੋਰ ਨਾਮਜ਼ਦ ਹੋਏ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ, ਯਾਨੀ ਕਿ ਟੋਟਲ 10 ਮੁਲਜ਼ਮ ਅਸੀਂ ਨਾਮਜ਼ਦ ਕਰ ਲਏ। ਇਹਦਾ ਜਿਹੜਾ ਮੇਨ ਮੁਲਜ਼ਮ ਸੀ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾਂ ਦਲੇਰ ਸਿੰਘ ਇਹਦੇ ਨਾਂ ਨੇ, ਇਹਨੂੰ ਅਰੈਸਟ ਕਰ ਲਿਆ।
ਸ਼ਾਹੀ ਸ਼ਹਿਰ ਪਟਿਆਲਾ 'ਚ ਹੈਰੀਟੇਜ ਹੋਟਲ ਦਾ ਉਦਘਾਟਨ। ਸੀਐਮ ਮਾਨ ਨੇ ਦਾ ਰਨਬਾਸ ਪੈਲੇਸ ਦਾ ਕੀਤਾ ਉਦਘਾਟਨ। ਪਹਿਲਾਂ ਦੀ ਸਰਕਾਰ ਪ੍ਰਾਪਰਟੀ ਵੇਚਦੀ ਸੀ ਤੇ ਸਾਡੀ ਸਰਕਾਰ ਟੂਰਿਜ਼ਮ ਨੂੰ ਉਤਸ਼ਾਹਿਤ ਕਰ ਰਹੀ ਹੈ, ਮੁੱਖ ਮੰਤਰੀ ਪੰਜਾਬ ਦਾ ਬਿਆਨ। ਪਟਿਆਲਾ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੈਰੀਟੇਜ ਹੋਟਲ ਦਾ ਉਦਘਾਟਨ ਕੀਤਾ। ਦਾ ਰਨਬਾਸ ਪੈਲੇਸ ਕਿਲਾ ਮੁਬਾਰਕ ਦੇ ਇੱਕ ਹਿੱਸੇ ਨੂੰ ਮੁੜ ਤੋਂ ਸੁਰਜੀਤ ਕਰਕੇ ਬਣਾਇਆ ਗਿਆ ਹੈ, ਜਿਸ ਨੂੰ ਇੱਕ ਨਿੱਜੀ ਕੰਪਨੀ ਨੇ ਤਿਆਰ ਕੀਤਾ ਹੈ। ਇਸ ਹੈਰੀਟੇਜ ਹੋਟਲ 'ਚ ਡੈਸਟੀਨੇਸ਼ਨ ਵੈਡਿੰਗ ਵੀ ਹੋਵੇਗੀ। ਇਸ ਦੌਰਾਨ ਸੀਐਮ ਮਾਨ ਨੇ ਕਿਹਾ ਕਿ ਪਹਿਲਾਂ ਵਾਲੀਆਂ ਸਰਕਾਰਾਂ ਸਰਕਾਰੀ ਪ੍ਰਾਪਰਟੀ ਨੂੰ ਵੇਚਦੀਆਂ ਸਨ, ਪਰ ਅਸੀਂ ਪੁਰਾਣੀਆਂ ਇਮਾਰਤਾਂ ਨੂੰ ਠੀਕ ਕਰਕੇ ਉਹਨਾਂ ਨੂੰ ਸੰਜੋ ਰਹੇ ਹਾਂ। ਪੰਜਾਬ ਸਰਕਾਰ ਟੂਰਿਜ਼ਮ ਨੂੰ ਉਤਸ਼ਾਹਿਤ ਕਰ ਰਹੀ ਹੈ। 40 ਕਮਰਿਆਂ ਵਾਲੇ ਕਿਲਾ ਮੁਬਾਰਕ ਨੂੰ ਫਰਵਰੀ 1764 'ਚ ਬਣਾਇਆ ਗਿਆ ਸੀ, ਜੋ ਉਸ ਵੇਲੇ ਰਾਣੀਆਂ ਦੀ ਰਿਹਾਇਸ਼ ਹੁੰਦੀ ਸੀ।
ਰਣਵਾਸ ਜਿਹੜਾ ਪਾਰਕ ਗਰੁੱਪ ਹੈ, ਉਹਨਾਂ ਨਾਲ ਅਸੀਂ ਪ੍ਰੋਫਿਟ ਸ਼ੇਅਰਿੰਗ ਤੇ ਪੰਜਾਬ ਸਰਕਾਰ ਵੱਲੋਂ ਅੱਜ ਵਾਲਾ ਜਿਹੜਾ ਇਹ ਹੋਟਲ ਹੈ, ਹੈਰੀਟੇਜ ਹੋਟਲ ਹੈ ਪਹਿਲਾ। ਔਰ ਪਟਿਆਲਾ ਸ਼ਹਿਰ ਜਿਹੜਾ ਉਹ ਮੰਨਿਆ ਹੀ ਫੁਲਕਾਰੀਆਂ ਦਾ, ਬਾਗਾਂ ਦਾ, ਰਾਗਾਂ ਦਾ ਸ਼ਹਿਰ ਮੰਨਿਆ ਜਾਂਦਾ। ਸੋ ਇੱਥੇ ਸਾਰਾ ਕੁਝ, ਜਿੱਥੇ ਪਟਿਆਲਾ ਘਰਾਣੇ ਦੇ ਬੜੇ ਵੱਡੇ ਸਿੰਗਰ ਜਿਹੜੇ ਸੀਗੇ, ਉਸਤਾਦ ਲੋਕ, ਜਿੱਥੇ ਉਹ ਬਹਿ ਕੇ ਆਪਣਾ ਗਾਇਨ ਕਰਦੇ ਸੀ, ਸਾਰਾ ਉਹਨਾਂ ਦੇ ਉਹੀ ਸੇਮ ਕਲਚਰ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਂ ਮੁਬਾਰਕ ਦਿੰਦਾ ਸਾਰੇ ਪ੍ਰਸ਼ਾਸਨ ਨੂੰ ਵੀ ਔਰ ਸਾਡੇ ਜਿੰਨੇ ਵੀ ਡਿਪਾਰਟਮੈਂਟ ਨੇ ਕਿ ਉਹਨਾਂ ਨੇ ਬਹੁਤ ਤੇਜ਼ੀ ਨਾਲ ਇਸ ਕੰਮ ਨੂੰ ਸਿਰੇ ਚਾੜਿਆ ਤੇ ਇਹਦੇ ਨਾਲ ਪਟਿਆਲਾ ਸ਼ਹਿਰ ਨੂੰ ਬਹੁਤ ਕੋਈ ਟੂਰਿਸਟ ਆਉਣਗੇ। ਆਹ ਬਾਜ਼ਾਰ ਹੈ, ਮੈਂ 6 ਸਾਲ ਇਸ ਸ਼ਹਿਰ 'ਚ ਰਿਹਾ, ਮੇਰਾ ਆਪਣਾ ਸ਼ਹਿਰ ਹੈ, 1997 ਤੋਂ 2003 ਤੱਕ। ਸੋ ਮੈਂ ਚੱਪਾ ਚੱਪਾ ਜਾਣਦਾ ਇਹ ਸ਼ਹਿਰ ਦਾ। ਸੋ ਆਹ ਭਾਂਡਿਆਂ ਦੀਆਂ ਦੁਕਾਨਾਂ ਇੱਧਰ, ਇੱਥੇ ਫੁਲਕਾਰੀਆਂ ਤੇ ਲੋਕ ਪੂਰੀ ਦੁਨੀਆ ਚੋਂ ਲੋਕ ਸ਼ਾਪਿੰਗ ਕਰਨ ਲਈ ਇੱਥੇ ਲਹਿੰਗੇ, ਫੁਲਕਾਰੀਆਂ। ਏਸੀ ਮਾਰਕੀਟ ਉਸ ਵੇਲੇ ਜ਼ਿਆਦਾ ਫੇਮਸ ਸੀ, ਹੁਣ ਬਹੁਤ ਬੜੇ ਵੱਡੇ ਬੁਟੀਕ ਜਿਹੜੇ ਨੇ ਉਹ ਇਸ ਹੋਟਲ 'ਚ ਵੀ ਨੇ। ਇੱਥੋਂ ਵੀ ਬਹੁਤ ਕੁਝ ਮਿਲੂਗਾ।